ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਬ੍ਰੌਡਵੇ ਇਮੀਗ੍ਰੇਸ਼ਨ ਤੋਂ ਜਗਪ੍ਰੀਤ ਸਿੰਘ ਸਾਡੇ ਨਾਲ ਮੌਜੂਦ ਨੇ। ਜਗਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ।
Thank you sir.
ਸਤਿ ਸ਼੍ਰੀ ਅਕਾਲ ਜੀ। ਵਿਸ਼ਾ ਬੜਾ ਮਹੱਤਵਪੂਰਨ ਹੈ ਜਗਪ੍ਰੀਤ ਜੀ। ਦੋ ਵੱਡੇ ਸਵਾਲ ਨੇ Canada ਦੇ, PR ਕਿਹਨਾਂ ਨੂੰ ਮਿਲੇਗੀ ਤੇ Part Time jobs ਕਿਹਨਾਂ ਨੂੰ ਮਿਲਣਗੀਆਂ, ਕਿਉਂਕਿ ਬਹੁਤ ਸਾਰੇ ਵਿਦਿਆਰਥੀਆਂ ਦੀ ਸ਼ਿਕਾਇਤ ਹੈ ਕਿ ਉਹਨਾਂ ਨੂੰ Part Time jobs ਨਹੀਂ ਮਿਲ ਰਹੀਆਂ ਤੇ PR ਬੰਦ ਹੋਣ ਦੇ ਰੌਲੇ ਸੋਸ਼ਲ ਮੀਡੀਆ ਤੇ ਨੇ, ਪਰ ਅਫੀਸ਼ੀਅਲੀ PR ਬੰਦ ਨਹੀਂ ਹੈ। ਪਰ ਮਿਲੂ ਕਿਸ ਨੂੰ PR ਤੇ Part Time Job ਕਿਸ ਨੂੰ ਮਿਲੂ? ਮੈਂ ਚਾਹੂੰਗਾ ਇਹ ਵਿਸ਼ੇ ਤੁਸੀਂ ਐਡਰੈਸ ਕਰੋ।
ਬਿਲਕੁਲ ਸਰ, ਇਹ ਬਹੁਤ ਇੰਪੋਰਟੈਂਟ ਟੌਪਿਕ ਹੈ ਅੱਜ ਦੇ ਸਮੇਂ ਦੇ ਵਿੱਚ, ਜਿੱਥੇ ਅਸੀਂ ਬਹੁਤ ਜ਼ਿਆਦਾ ਨੈਗੇਟਿਵਿਟੀ ਸਟੂਡੈਂਟ ਦੇ ਮੂੰਹ ਚੋਂ ਸੁਣਦੇ ਹਾਂ ਕਿ Canada ਦੇ ਵਿੱਚ PR ਨਹੀਂ ਹੋ ਰਹੇ, Canada ਦੇ ਵਿੱਚ ਜੌਬਸ ਨਹੀਂ ਮਿਲ ਰਹੀਆਂ। ਇਹ ਕਿਹਨਾਂ ਰੀਜ਼ਨਸ ਕਰਕੇ ਹੈ ਔਰ ਇਹ ਅਗਰ ਕੰਡੀਸ਼ਨ ਡਿਵੈਲਪ ਹੋਈ ਹੈ ਤਾਂ ਉਹਦੇ ਪਿੱਛੇ ਕੀ ਕਨਸੀਕੁਐਂਸਸ ਨੇ? ਇਹ ਦੋਨੋਂ ਚੀਜ਼ਾਂ ਆਪਣੇ ਆਪਣੇ ਲੈਵਲ ਦੇ ਉੱਤੇ ਆਪਣਾ ਇੱਕ ਬਹੁਤ ਇੰਪੋਰਟੈਂਟ ਰੋਲ ਲੈ ਕੇ ਬੈਠੀਆਂ ਨੇ। ਸਭ ਤੋਂ ਪਹਿਲਾਂ ਅਗਰ ਅਸੀਂ ਗੱਲ ਕਰੀਏ ਤਾਂ Canada ਦਾ ਇੱਕ ਇੱਦਾਂ ਦਾ ਕੰਟਰੀ ਹੈ ਜਿਹੜਾ ਕਿ ਸਭ ਤੋਂ ਈਜ਼ੀ ਸੈਟਲਮੈਂਟ ਔਰ ਫਾਸਟ ਸੈਟਲਮੈਂਟ ਦਿੰਦਾ ਹੈ ਇੰਟਰਨੈਸ਼ਨਲ ਸਟੂਡੈਂਟ ਨੂੰ। ਜਿੱਥੇ ਬਾਕੀ ਕੰਟਰੀਜ਼ 'ਚ ਸਟੂਡੈਂਟ ਨੂੰ 5-5, 6-6 ਸਾਲ ਲੱਗ ਜਾਂਦੇ ਨੇ, ਇੱਥੇ ਟੋਟਲ ਡਿਪਲੋਮਾ ਜਾਂ ਡਿਗਰੀ ਕਰਨ ਤੋਂ ਬਾਅਦ ਨੈਕਸਟ 2-3 ਇਅਰਸ ਦੇ ਵਿੱਚ ਸਟੂਡੈਂਟ ਆਪਣੀ ਸੈਟਲਮੈਂਟ ਕਰ ਲੈਂਦਾ, ਜਿਹਨੂੰ ਆਪਾਂ PR ਕਹਿੰਦੇ ਹਾਂ। ਹੁਣ ਜਦੋਂ PR ਨੂੰ ਆਪਾਂ ਪਹਿਲਾਂ ਡਿਸਕਸ ਕਰਾਂਗੇ ਕਿ PR ਕਿਹਨੂੰ ਮਿਲੂਗੀ ਤੇ ਕਿਹਨੂੰ ਨਹੀਂ ਮਿਲੂਗੀ। ਇਹਦੇ ਵਿੱਚ ਇੰਪੋਰਟੈਂਟ ਚੀਜ਼ ਸਭ ਤੋਂ ਪਹਿਲਾਂ ਕੀ ਹੈ ਕਿ ਸਟੂਡੈਂਟ ਨੂੰ ਆਪਣੇ ਰਿਲੈਕਸਡ ਬਿਹੇਵੀਅਰ ਦੇ ਨਾਲ ਪਹਿਲਾਂ ਕੰਪਰੋਮਾਈਜ਼ ਕਰਨਾ ਪਊਗਾ। ਹੁਣ ਤੱਕ ਅਗਰ ਸਟੂਡੈਂਟਸ ਦੀ ਗੱਲ ਕਰੀਏ ਤਾਂ ਸਟੂਡੈਂਟ ਜਦੋਂ ਆ ਕੇ ਮਿਲਦਾ ਤਾਂ ਸਭ ਤੋਂ ਪਹਿਲੀ ਗੱਲ ਉਹ ਆ ਕੇ ਇਹ ਕਹਿੰਦਾ ਕਿ ਮੈਨੂੰ ਉਹ ਕਾਲਜ ਤੇ ਉਹ ਪ੍ਰੋਗਰਾਮ ਦਿਓ ਜਿੱਥੇ ਮੈਨੂੰ ਇੱਕ ਜਾਂ ਦੋ ਦਿਨ ਜਾਣਾ ਪਵੇ ਤੇ ਘੱਟ ਤੋਂ ਘੱਟ ਪੜ੍ਹਨਾ ਪਵੇ, ਅਸਾਈਨਮੈਂਟ ਬੇਸਡ ਹੋਵੇ। ਹੁਣ ਇਹ ਜਿਹੜੇ ਜਨਰਲ ਪ੍ਰੋਗਰਾਮ ਨੇ, ਇਹਨਾਂ ਦੇ ਵਿੱਚ ਨਾ ਅਗਰ ਆਪਾਂ PR ਦੇ ਸਿਸਟਮ ਨੂੰ Study ਕਰੀਏ, ਸਟੂਡੈਂਟ ਅਗਰ ਉਹਨੂੰ Study ਕਰੇ, ਚਾਹੇ ਉਹ ਪ੍ਰੋਵਿੰਸ ਲੈਵਲ ਤੇ ਕਰ ਰਿਹਾ, ਚਾਹੇ ਉਹ ਫੈਡਰਲ ਲੈਵਲ ਤੇ ਕਰ ਰਿਹਾ, ਤਾਂ PR ਇੱਕ ਪੁਆਇੰਟ ਬੇਸਡ ਸਟਰਕਚਰ ਹੈ, ਜਿਹਦੇ ਵਿੱਚ ਤੁਹਾਨੂੰ ਏਜ ਦੇ ਮਾਰਕਸ ਮਿਲਦੇ ਨੇ, ਤੁਹਾਡੀ ਅਕੈਡਮਿਕਸ ਦੇ ਮਾਰਕਸ ਮਿਲਦੇ ਨੇ, ਤੁਹਾਡੇ ਐਕਸਪੀਰੀਅੰਸ ਦੇ ਮਿਲਦੇ ਨੇ, ਪਲੱਸ ਹੋਰ XYZ ਉਹਦੇ ਵਿੱਚ ਪੁਆਇੰਟਸ ਹੁੰਦੇ ਨੇ। ਸੋ ਅਗਰ ਤੁਹਾਡਾ ਪ੍ਰੋਗਰਾਮ ਹਾਈਲੀ ਸਕਿਲਡ ਹੈ ਔਰ ਉਹਦੀ High Job demand ਹੈ ਔਰ ਤੁਸੀਂ ਇੱਕ ਵਧੀਆ ਨੈਸ਼ਨਲ ਆਕੂਪੇਸ਼ਨ ਕਲਾਸੀਫਿਕੇਸ਼ਨ ਕੋਡ, ਜਿਨ੍ਹਾਂ ਨੂੰ ਨੌਕ ਕੋਡਸ ਕਹਿੰਦੇ ਨੇ, O, A, B, C ਦੀ ਕੈਟਾਗਰਾਈਜੇਸ਼ਨ ਦੇ ਵਿੱਚ ਆਉਂਦੇ ਨੇ, ਅਗਰ ਤੁਹਾਡਾ High Job demand ਹੈ ਔਰ ਤੁਹਾਡੀ ਐਜੂਕੇਸ਼ਨ ਦੇ ਪੁਆਇੰਟਸ ਮੈਕਸਿਮਮ ਨੇ, ਤਾਂ ਤੁਸੀਂ ਬਹੁਤ ਈਜ਼ੀਲੀ ਜਿਹੜਾ ਆਪਣੀ PR ਲੈ ਸਕਦੇ ਹੋ। ਹੁਣ ਇੱਥੇ ਸਟੂਡੈਂਟ ਪੁੱਛੇਗਾ ਜੀ ਉਹ ਕੋਰਸ ਕਿਹੜੇ ਨੇ? ਉਹ ਕੋਰਸ ਹੋ ਸਕਦੇ ਨੇ ਜੀ, ਅਗਰ ਤੁਸੀਂ ਹੈਲਥ ਸਾਇੰਸਿਸ ਤੋਂ, ਤੁਸੀਂ ਡੈਂਟਲ 'ਚ ਜਾਓ, ਨਰਸਿੰਗ 'ਚ ਜਾਓ, ਫਾਰਮੇਸੀ 'ਚ ਜਾਓ। ਫਾਰਮੇਸੀ 'ਚ ਇੱਕ ਡਿਪਲੋਮਾ ਮਿਲਦਾ 2 ਸਾਲ ਦਾ ਸਟੂਡੈਂਟਸ ਨੂੰ ਆਫਟਰ ਪਲੱਸ 2, ਜਿਹਨੂੰ ਆਪਾਂ ਫਾਰਮੇਸੀ ਟੈਕਨੀਸ਼ੀਅਨ ਕਹਿੰਦੇ ਆ, chemical laboratory technician, medical laboratory technician, ਬਹੁਤ ਸਾਰੇ ਪ੍ਰੋਗਰਾਮ ਹੈਲਥ ਸਾਇੰਸਿਸ ਦੇ ਨੇ। ਨਾਨ ਮੈਡੀਕਲ ਵਾਲੇ student cloud computing, artificial intelligence, ਇਦਾਂ ਦੇ ਪ੍ਰੋਗਰਾਮਸ ਜਾ ਸਕਦੇ ਨੇ। ਹੁਣ ਗੱਲ ਆਉਂਦੀ ਹੈ ਕਮਰਸ ਔਰ ਆਰਟਸ ਵਾਲੇ ਸਟੂਡੈਂਟ ਸਭ ਤੋਂ ਜ਼ਿਆਦਾ ਕਨਫਿਊਜ਼ਡ ਇੱਥੇ ਹੁੰਦੇ ਆ।
ਨਾਰਮਲੀ ਜਿਹੜੇ ਸਟੂਡੈਂਟਸ ਕਮਰਸ ਬੈਕਗ੍ਰਾਉਂਡ ਤੋਂ ਨੇ, ਉਹ ਜ਼ਿਆਦਾਤਰ ਪ੍ਰੋਗਰਾਮ ਚੱਕਦੇ ਆ ਜੀ international business management, global business management, ਜਿਨ੍ਹਾਂ ਦੀਆਂ ਨਾ High Job ਡਿਮਾਂਡ ਰਿਕਰੂਟਮੈਂਟਸ ਨਹੀਂ ਹੁੰਦੀਆਂ। ਅਗਰ ਉਹ ਸਟੂਡੈਂਟ ਅਕਾਊਂਟਿੰਗ 'ਚ ਜਾਂਦਾ ਹੈ, ਫਾਈਨੈਂਸ਼ੀਅਲ ਅਕਾਊਂਟਿੰਗ 'ਚ ਜਾਂਦਾ ਹੈ, ਪ੍ਰਿਡਿਕਟਿਵ ਐਨਾਲਿਸਿਸ 'ਚ ਜਾਂਦਾ ਹੈ। ਫਿਰ ਆਰਟਸ ਵਾਲੇ ਸਟੂਡੈਂਟ ਦੀ ਗੱਲ ਕਰੀਏ, ਸਟੂਡੈਂਟ ਨੇ ਪੋਲੀਟੀਕਲ ਸਾਇੰਸ ਪੜ੍ਹੀ ਹੈ, ਸੋਸ਼ੀਓਲੋਜੀ ਪੜ੍ਹੀ ਹੈ, ਇਕਨੋਮਿਕਸ ਦੇ ਨਾਲ ਵੀ ਕੁਝ ਸਟੂਡੈਂਟ ਹੈ, ਤਾਂ ਇਹਨਾਂ ਦੇ ਕੋਲ ਵੀ ਆਪਣੀ Stream ਦੇ ਪ੍ਰੋਗਰਾਮ ਬਹੁਤ ਸਾਰੇ ਹੈ। ਸੋ ਅਗਰ ਤੁਸੀਂ High ਸਕਿਲਡ ਪ੍ਰੋਗਰਾਮ ਔਰ High Job ਡਿਮਾਂਡ ਵਾਲਾ ਪ੍ਰੋਗਰਾਮ ਲੈਂਦੇ ਹੋ, ਤਾਂ PR ਕੋਈ ਜ਼ਿਆਦਾ ਦੂਰ ਨਹੀਂ ਹੈ। ਸੈਕੰਡ ਜਿਹੜਾ ਤੁਸੀਂ ਕੁਐਸਚਨ ਕੀਤਾ ਕਿ Part Time ਜੌਬਸ ਨੂੰ ਲੈ ਕੇ ਜਦੋਂ ਸਟੂਡੈਂਟ ਜਾ ਰਿਹਾ, ਹੁਣ Part Time Job ਦੇ ਲਈ ਨਾ ਸਟੂਡੈਂਟ ਨੂੰ ਇੰਡੀਆ ਤੋਂ ਹੀ ਸਰ ਪਹਿਲਾਂ ਪ੍ਰਿਪੇਅਰ ਹੋ ਕੇ ਜਾਣਾ ਪਊਗਾ। ਉਹਨੂੰ ਪ੍ਰਿਪਰੇਸ਼ਨ ਕੀ ਹੈ? ਦੇਖੋ, ਉਹਨੇ ਆਪਣੀ ਪਲੱਸ 2 ਕਰ ਲਈ ਜਾਂ ਆਪਣੀ ਗ੍ਰੈਜੂਏਸ਼ਨ ਕਰ ਲਈ, ਉਹਨੇ ਇੱਕ ਆਇਲਸ ਦਾ, ਪੀਟੀਈ ਦਾ ਡਿਫਾਈਨਡ ਸਕੋਰ ਲੈ ਲਿਆ, ਓਵਰਆਲ 60 ਲੈ ਲਿਆ, ਓਵਰਆਲ 6, 6.5, ਜਿੱਦਾਂ ਦਾ ਵੀ ਸਕੋਰ ਹੈ। ਹੁਣ ਉਹਨੂੰ ਲੈਣੀ ਹੈ Part Time Job. Part Time Job ਨਾ ਤੁਹਾਡੇ ਆਇਲਸ ਜਾਂ ਪੀਟੀਈ ਨੇ ਨਹੀਂ ਦੇਣੀ। ਸਟੂਡੈਂਟ ਕਹਿੰਦਾ ਜੀ ਮੇਰੇ 7 ਬੈਂਡ ਹੈ, ਮੇਰੇ 80% ਨੰਬਰ ਹੈ, ਮੈਨੂੰ Part Time Job ਨਹੀਂ ਮਿਲ ਰਹੀ। Part Time Job ਲੈਣ ਦੇ ਲਈ ਤੁਹਾਡੇ ਹੱਥ 'ਚ ਕੁਝ ਬੇਸਿਕ ਸਕਿੱਲਸ ਹੋਣੀਆਂ ਚਾਹੀਦੀਆਂ ਨੇ, ਉਹ ਜਿਹੜੀਆਂ ਟ੍ਰੇਡ ਦੇ ਨਾਲ ਕਨੈਕਟਡ ਨੇ। ਉਹਦੇ 'ਚ ਤੁਸੀਂ ਕਾਰਪੈਂਟਿੰਗ ਸਿੱਖ ਕੇ ਜਾ ਸਕਦੇ ਹੋ, ਮਕੈਨੀਕਲ ਦਾ ਕੰਮ ਸਿੱਖ ਕੇ ਜਾ ਸਕਦੇ ਹੋ, ਪਲੰਬਿੰਗ ਦਾ ਕੰਮ ਸਿੱਖ ਕੇ ਜਾ ਸਕਦੇ ਹੋ, ਸ਼ੈਫ ਦਾ ਕੰਮ ਸਿੱਖ ਕੇ ਜਾ ਸਕਦੇ ਹੋ। ਪਲੱਸ ਆਪਣੀ ਕਮਿਊਨੀਕੇਸ਼ਨ ਤੇ ਜ਼ਰੂਰ ਫੋਕਸ ਕਰੋ। ਨਾਰਮਲੀ ਸਟੂਡੈਂਟ ਨਾ Canada 'ਚ, ਜਿੰਨਾ ਕੁ ਮੈਂ ਐਕਸਪੀਰੀਅੰਸ ਕਰਦਾ, Canada 'ਚ ਜਾ ਕੇ ਵੀ ਸਟੂਡੈਂਟ ਨਾ ਸਭ ਤੋਂ ਪਹਿਲਾਂ ਪੰਜਾਬੀ EMPLOYER ਲੱਭਦਾ। ਉਹਨੂੰ ਕੋਸ਼ਿਸ਼ ਹੁੰਦੀ ਕਿ ਮੇਰਾ EMPLOYER ਜਿਹੜਾ ਉਹ ਮੇਰੀ ਸਟੇਟ ਦਾ, ਉਹ ਮੇਰੀ ਲੈਂਗੁਏਜ ਸਮਝਦਾ ਤਾਂ ਮੈਂ ਸੌਖਾ। ਉੱਥੇ ਇੱਕ ਪਹਿਲਾ ਬੈਰੀਅਰ ਆ ਗਿਆ ਕਿ ਪੰਜਾਬੀ EMPLOYER ਕਿੰਨੇ ਕੁ ਜ਼ਿਆਦਾ ਹੋਣਗੇ ਔਰ ਉਹਨਾਂ ਕੋਲ ਕਿੰਨੀਆਂ ਕੁ ਜ਼ਿਆਦੀਆਂ ਜੌਬਸ ਹੋਣਗੀਆਂ। ਹੁਣ ਅਗਰ ਤੁਹਾਡਾ ਕਮਿਊਨੀਕੇਸ਼ਨ ਬੈਰੀਅਰ ਬਿਲਕੁਲ ਐਗਜ਼ਿਸਟ ਨਹੀਂ ਕਰ ਰਿਹਾ, ਤੁਸੀਂ ਇੰਗਲਿਸ਼ ਦੇ ਵਿੱਚ ਵੈਲ ਕਮਿਊਨੀਕੇਟ ਕਰ ਸਕਦੇ ਹੋ, ਤਾਂ ਤੁਹਾਡੇ ਕੋਲ Part Time Job ਲੱਭਣੀ ਬਹੁਤ ਹੱਦ ਤੱਕ ਈਜ਼ੀ ਹੋ ਜਾਂਦੀ ਹੈ। ਫਿਰ ਅਗਰ ਤੁਹਾਡੇ ਕੋਲ ਕੋਈ ਬੇਸਿਕ ਸਕਿੱਲਸ ਤੁਸੀਂ ਗੇਨ ਕੀਤੀਆਂ ਹੋਈਆਂ ਨੇ, ਤਾਂ ਤੁਹਾਡੀ ਐਂਟਰੀ ਉਸ ਤੋਂ ਵੀ ਜ਼ਿਆਦਾ ਸੌਖੀ ਹੈ। ਸੋ PR ਔਰ Part Time ਜੌਬਸ ਨੂੰ ਲੈ ਕੇ ਸਟੂਡੈਂਟਸ ਨੂੰ ਇਹਨਾਂ ਚੀਜ਼ਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ।
ਬਿਲਕੁਲ ਜੀ, ਸੋ ਬੜੀ ਮਹੱਤਵਪੂਰਨ ਤੁਸੀਂ ਜਾਣਕਾਰੀ ਦਿੱਤੀ ਹੈ। ਸੋ ਅਗਲੇ ਇਨਟੇਕਸ ਬਾਰੇ ਇੱਕ ਵਾਰੀ ਜ਼ਰੂਰ ਦੱਸ ਦਿਓ, ਕਿਹੜੇ ਕਿਹੜੇ ਇਨਟੇਕਸ ਹੁਣ ਓਪਨ ਨੇ Canada ਦੇ?
ਨੈਕਸਟ ਜਿਹੜਾ ਇਨਟੇਕ ਫੁੱਲੀ ਓਪਨ ਹੈ ਜੀ, ਉਹ ਜਨਵਰੀ 2025 ਹੈ, ਉਸ ਤੋਂ ਬਾਅਦ ਮਈ ਹੈ ਔਰ ਈਵਨ ਨੈਕਸਟ ਈਅਰ ਸੈਪਟੈਂਬਰ ਦੀਆਂ ਐਪਲੀਕੇਸ਼ਨਸ ਵੀ ਪ੍ਰੋਗਰਾਮਸ ਇੰਸਟੀਟਿਊਸ਼ਨਸ ਨੇ ਓਪਨ ਕਰ ਦਿੱਤੇ ਹੈ। ਸੋ ਨੀਅਰੈਸਟ ਸਟੂਡੈਂਟ ਦਾ ਟਾਰਗੇਟ ਜਨਵਰੀ ਔਰ ਮਈ ਫੁੱਲੀ ਓਪਨ।
ਜੀ ਚਲੋ, thank you so much. 90238 90238 ਇਹ ਨੰਬਰ ਹੈ। ਇਸ ਨੰਬਰ ਤੇ ਤੁਸੀਂ ਜਗਪ੍ਰੀਤ ਜੀ ਜਾਂ ਬ੍ਰੌਡਵੇ ਇਮੀਗ੍ਰੇਸ਼ਨ ਦੇ ਕਿਸੇ ਵੀ ਆਫਿਸ 'ਚ ਸੰਪਰਕ ਕਰ ਸਕਦੇ ਹੋ। Thank you so much.
Thank you.
Broadway ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।